ਦੇਖੋ, ਕਤਲ ਕਿਸੇ ਦਾ ਵੀ ਹੈ, ਉਹ ਮੰਦਭਾਗਾ ਹੈ। ਇਹਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਮਜ਼ਾਕ ਹੈ ਲੈ ਕੇ ਕਤਲ ਕਰਨਾ ਜਿਹੜਾ ਕਿਸੇ ਨਹੀਂ ਆ ਰਹੀ ਵੀ ਤਿੰਨ ਸਾਲ ਤੋਂ ਇੱਕ ਆਮ ਮਨੁੱਖ ਨੇ, ਆਮ ਘਰ ਦੇ ਬੱਚੇ ਨੇ ਸਰਕਾਰ ਸੰਭਾਲ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਜੀ ਬਾਰੇ। ਉਹਨਾਂ ਨੇ ਜਿਸ ਕੰਮ ਦੀ ਜ਼ਿੰਮੇਵਾਰੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਸ ਤੋਂ ਬਾਅਦ ਕਾਫੀ ਲੋਕਾਂ ਨੇ ਉਹਨਾਂ ਦੇ ਹੱਕ ਪੱਖ ਦੇ ਵਿੱਚ ਵੀਡੀਓ ਬਣਾਈਆਂ ਨੇ ਤੇ ਕਾਫੀ ਲੋਕ ਉਹਨਾਂ ਦੇ ਵਿਰੁੱਧ ਵੀ ਵੀਡੀਓ ਬਣਾ ਰਹੇ ਨੇ, ਤੇ ਉਹਨਾਂ ਸਾਰਿਆਂ ਦੇ ਵਿੱਚ ਇੱਕ ਨਾਮ ਸਾਹਮਣੇ ਜੋ ਆ ਰਿਹਾ ਹੈ, ਉਹ ਹੈ ਜੀ gaggi pandit, ਜਿਨ੍ਹਾਂ ਦਾ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਵਿਚਾਰਾਂ ਦਾ ਮਤਭੇਦ ਜ਼ਰੂਰ ਰਿਹਾ, ਪਰ ਇਸ ਵਾਰ gaggi pandit ਜੀ ਨੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਪੱਖ ਹੱਕ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ amritpal mehron ਨੇ ਬਹੁਤ ਵਧੀਆ ਕੰਮ ਕੀਤਾ ਹੈ, ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੁਧਾਰ ਹੋ ਸਕਦਾ ਹੈ। ਜੋ ਲੱਚਰਤਾ ਫੈਲੀ ਹੋਈ ਹੈ ਪੰਜਾਬ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਉਸ ਨੂੰ ਠੀਕ ਕਰਨ ਦਾ ਇਹੀ ਤਰੀਕਾ ਸੀ। ਸੋ ਬਾਕੀ ਦੋਸਤੋ, ਅੱਗੇ ਤੁਹਾਨੂੰ ਦਿਖਾਉਂਦੇ ਆ gaggi pandit ਜੀ ਦਾ ਕੀ ਵਿਚਾਰ ਹੈ ਔਰ ਕੀ ਕਿਹਾ ਹੈ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ। ਆਓ ਵੇਖਦੇ ਹਾਂ ਉਹਨਾਂ ਦੀ ਇੱਕ ਵੀਡੀਓ।
ਜਿਹੜਾ ਮਾੜਾ ਸਮਾਜ ਨੂੰ ਮਾੜੇ ਅਨਸਰ ਹੈ, ਮਾੜੀ ਚੀਜ਼ਾਂ ਪਰੋਸਦੇ ਆ, ਚਾਹੇ ਨਸ਼ਾ ਹੈ, ਚਾਹੇ ਇਸ ਤਰ੍ਹਾਂ ਦੀ ਅਸ਼ਲੀਲਤਾ ਹੈ, ਕਿਉਂਕਿ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ ਜੇ ਜੋ ਕੁਛ ਉਹ ਅੱਜ ਕਰ ਰਹੀ ਸੀ ਬੀਬੀ, ਇਹਨੂੰ ਵੇਸ਼ਿਆਵ੍ਰਿਤੀ ਕਹਿੰਦੇ ਆ। ਅੱਜ ਦੀ ਡੇਟ ਦੇ ਵਿੱਚ ਜੇ ਇੰਗਲਿਸ਼ ਭਾਸ਼ਾ 'ਚ ਕਹਿ ਦਈਏ ਪ੍ਰੋਸੀਕਿਊਸ਼ਨ ਕਹਿੰਦੇ ਆ। ਉਹ ਬੀਬੀ ਸ਼ਰੇਆਮ ਹੀ ਨਿਰਵਸਤਰ ਹੋ ਕੇ ਗੰਦ ਪਾਉਣ ਤੇ ਲੱਗੀ, ਤੇ ਉਹਨੂੰ ਰੋਕਣਾ ਤਾਂ ਹੈ ਹੀ ਸੀ ਕਿਸੇ ਨੇ, ਕਿਹਨੇ ਰੋਕਣਾ ਸੀ ਯਾਰ? ਜੇ ਕਿਸੇ ਨੇ ਰੋਕਤਾ ਤਾਂ ਚਲੋ ਅਗਲੇ ਦਾ ਵੱਡਾ ਉਹ ਹੈ ਵੀ ਅਗਲੇ ਨੇ ਰੋਕਣ 'ਚ ਪਹਿਲ ਕੀਤੀ, ਪਹਿਲਾਂ ਸਮਝਾਉਂਦੇ ਰਹੇ, ਸਮਝਾ।
ਇਹ ਸਨ ਵਿਚਾਰ gaggi pandit ਜੀ ਦੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਜੀ ਬਾਰੇ। ਸੋ ਤੁਹਾਨੂੰ ਇਹ ਵੀਡੀਓ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।